ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੋਡੀ ਮਹੱਲਾ ਪੰਜਵਾ। ਹਰ ਹਰ ਪਤਿਤ ਪਾਵਨ।
ਹਰ ਹਰ ਪਤਿਤ ਪਾਵਨ।
ਜੀਅ ਪ੍ਰਾਨ ਮਾਨ ਸੁਖ ਦਾਤਾ, ਅੰਤਰ ਜਾਮੀ ਮਨ ਕੋ ਭਾਵਨ। ਰਹਾਉ।
ਹਾਂਜੀ, ਇਹ ਪ੍ਰਾਨ ਮਾਨ ਸੁਖ ਦਾਤਾ, ਇੱਥੇ ਵਿਸਰਾਮ ਹੈ। ਅੰਤਰਜਾਮੀ ਮਨ ਕੋ ਭਾਵਨ।
ਸੁੰਦਰ ਸੁਗੜ ਚਤੁਰ ਸਭ ਬੇਤਾ, ਰਿਦ ਦਾਸ ਨਿਵਾਸ ਭਗਤ ਗੁਣ ਗਾਵਨ।
ਰਿੱਧ ਨਹੀਂ ਕਹਿਣਾ, ਰੇਦ ਪੋਲਾ ਹੀ ਬੋਲਣਾ ਹੈ। ਰੇਦ ਦਾਸ ਨਿਵਾਸ। ਸੁੰਦਰ ਸੁਗੜ ਚਤੁਰ, ਇੱਥੇ ਠਮਕ ਹੈ। ਸਭ ਬੀਤਾ, ਇੱਥੇ ਵਿਸਰਾਮ ਹੈ। ਰੇਦ ਦਾਸ ਨਿਵਾਸ ਭਗਤ ਗੁਣ ਗਾਵਨ।
ਨਿਰਮਲ ਰੂਪ ਅਨੂਪ ਸੁਆਮੀ, ਕਰਮ ਭੂਮ ਬੀਜਨ ਸੋ ਖਾਵਨ। ਬਿਸਮਨ ਬਿਸਮ।
ਕਰਮ, ਹਾਂ, ਕਰਮ ਭੂਮ ਬੀਜਨ ਸੋ ਖਾਵਨ।
ਬਿਸਮਨ ਬਿਸਮ ਭਏ ਬਿਸਮਾਦਾ, ਆਨ ਨਾ ਬੀਓ ਦੂਸਰ ਲਾਵਨ। ਰਸਨਾ ਸਿਮਰ ਸਿਮਰ ਜਸ ਜੀਵਾ, ਨਾਨਕ ਦਾਸ ਸਦਾ ਬਲ ਜਾਵਨ।
ਜਿਹੜੀ ਠਮਕ ਹੁੰਦੀ ਨਾ, ਉੱਥੇ ਥੋੜਾ ਜਿਹਾ ਇਸ਼ਾਰਾ ਦੇਈਦਾ ਹੁੰਦਾ, ਵਿਸਰਾਮ ਤੇ ਜ਼ਿਆਦਾ ਰੁਕੀਦਾ ਹੁੰਦਾ, ਫਿਰ ਤਾਂ ਸਾਰੇ ਵਿਸਰਾਮ ਚਾਲ ਨਹੀਂ ਬਣਦੀ ਹੈ। ਟੋਡੀ ਮਹੱਲਾ ਪੰਜਵਾ। ਮਾਈ ਮਾਇਆ ਛਲ, ਛਲ ਪੋਲਾ ਹੀ ਬੋਲਣਾ, ਮਾਈ ਪਦ ਤੇ ਵਿਸਰਾਮ ਹੈ। ਤ੍ਰੇਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹਾੜ ਕਾ ਜਲ। ਗੋਬਿੰਦ ਭਜਨ ਬਿਨ, ਹਾੜ ਭਾਰਾ ਬੋਲਣਾ, ਹਾੜ ਕਾ ਜਲ ਪੋਲਾ ਹੀ ਬੋਲਣਾ। ਰਹਾਉ। ਛੋੜ ਸਿਆਣਪ ਬਹੁ ਚਤੁਰਾਈ, ਦੁਇ ਕਰ ਜੋੜ ਸਾਧ ਮਗ ਚੱਲ। ਦੁਇ ਕਰ ਜੋੜ, ਇੱਥੇ ਠਮਕ। ਸਾਧ ਮਾਗ ਚੱਲ, ਮਾਗ ਪੋਲਾ ਬੋਲਣਾ, ਚੱਲ ਕਸ ਕੇ। ਸਿਮਰ ਸੁਆਮੀ ਅੰਤਰ ਜਾਮੀ, ਮਾਨੁਖ ਦੇਹ ਕਾ ਇਹੋ ਊਤਮ ਫਲ। ਵੇਦ ਬਖਿਆਨ ਕਰਤ ਸਾਧੂ ਜਨ, ਭਾਗਹੀਨ ਸਮਝਤ ਨਹੀਂ ਖਲ। ਭਾਗਹੀਨ ਸਮਝਤ ਨਹੀਂ, ਇੱਥੇ ਠਮਕ। ਖਲ ਪੋਲਾ ਬੋਲਣਾ, ਮੂਰਖ ਹੈ, ਖਲ ਨਹੀਂ ਕਹਿਣਾ। ਪ੍ਰੇਮ ਭਗਤ ਰਾਚੇ ਜਨ ਨਾਨਕ, ਹਰ ਸਿਮਰਨ ਦਹਿਨ ਭਏ ਮਲ, ਹਰ ਸਿਮਰਨ ਦਹਿਨ ਭਏ ਮਲ ਪੋਲਾ ਹੀ ਉਚਾਰਨ ਕਰਨਾ।
ਟੋਡੀ ਮਹੱਲਾ ਪੰਜਵਾ। ਮਾਈ ਚਰਨ ਗੁਰ ਮੀਠੇ।
ਹਾਂਜੀ, ਮਾਈ ਪਦ ਤੇ ਵਿਸਰਾਮ ਲਾ ਦੇਣਾ ਹੈ। ਮਾਈ ਚਰਨ ਗੁਰ ਮੀਠੇ।
ਵੱਡਾ ਭਾਗ ਦੇਵੈ ਪਰਮੇਸ਼ਰ, ਕੋਟ ਫਲਾ ਦਰਸ਼ਨ ਗੁਰ ਡੀਠੇ। ਰਹਾਉ। ਗੁਣ ਗਾਵਤ ਆਚੁਤ ਅਵਿਨਾਸੀ, ਕਾਮ ਕ੍ਰੋਧ ਬਿਨਸੇ ਮਦ ਢੀਠੇ।
ਹਾਂਜੀ, ਢੀਠੇ ਉਚਾਰਨ ਕਰਨਾ ਹੈ। ਕਈ ਢੀਠੇ ਧੱਦਾ ਬੋਲ ਜਾਂਦੇ ਨੇ, ਢੱਡਾ ਬੋਲਣਾ ਹੈ, ਢੀਠੇ।
ਅਸਥਿਰ ਭਏ ਸਾਚ ਰੰਗ ਰਾਤੇ, ਜਨਮ ਮਰਨ ਬਾਹੁਰ ਨਹੀਂ ਪੀਠੇ।
ਜਨਮ ਮਰਨ ਬਾਹੁਰ ਨਹੀਂ ਪੀਠੇ।
ਬਿਨ ਹਰ ਭਜਨ ਰੰਗ ਰਸ ਜੇਤੇ, ਸੰਤ ਦਇਆਲ ਜਾਣੇ ਸਭ ਝੂਠੇ। ਨਾਮ ਰਤਨ ਪਾਇਓ ਜਨ ਨਾਨਕ, ਨਾਮ ਵਿਹੂਣ ਚੱਲੇ ਸਭ ਮੂਠੇ।
ਨਾਮ ਬਿਹੂਨ ਚੱਲੇ ਸਭ ਮੁਠੇ।
ਟੋਡੀ ਮਹੱਲਾ ਪੰਜਵਾ। ਸਾਧ ਸੰਗ ਹਰ ਹਰ ਨਾਮ ਚਿਤਾਰਾ, ਸਹਿਜ ਆਨੰਦ ਹੋਵੈ ਦਿਨ ਰਾਤੀ, ਅੰਕੁਰ ਭਲੋ ਹਮਾਰਾ। ਰਹਾਉ। ਗੁਰ ਪੂਰਾ ਭੇਟਿਓ ਬੜ ਭਾਗੀ,
ਵੱਡ ਭਾਗੀ।
ਜਾ ਕੋ ਅੰਤ ਨਾ ਪਾਰਾ ਵਾਰਾ। ਕਰ ਗਹਿ ਕਾਢ ਲਿਓ ਜਨ ਆਪਣਾ, ਬਿਖ ਸਾਗਰ ਸੰਸਾਰਾ। ਜਨਮ ਮਰਨ ਕਾਟੇ ਗੁਰ ਬਚਨੀ, ਬਹੁੜ ਨ ਸੰਕਟ ਦੁਆਰਾ।
ਕਟ ਜਨਮ ਮਰਨ ਕਾਟੇ ਗੁਰ ਬਚਨੀ।
ਬਹੁੜ ਨ ਸੰਕਟ ਦੁਆਰਾ। ਨਾਨਕ ਸਰਨ ਗਹੀ ਸੁਆਮੀ ਕੀ, ਪੁਨਹ ਪੁਨਹ ਨਮਸਕਾਰਾ।
ਟੋਡੀ ਮਹੱਲਾ ਪੰਜਵਾ। ਮਾਈ ਮੇਰੇ ਮਨ ਕੋ ਸੁਖ।
ਸੁਖ ਪੋਲਾ ਹੀ ਬੋਲਣਾ, ਸੁੱਖ ਨਹੀਂ ਕਹਿਣਾ ਕਸ ਕੇ।
ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁਖ। ਰਹਾਉ। ਕੋਟ ਜਨਮ ਕੇ ਕਿਲ ਵਿਖ ਨਾਸੈ, ਸਿਮਰਤ ਪਾਵਨ ਤਨ ਮਨ ਸੁਖ। ਤਨ ਮਨ ਸੁਖ। ਦੇਖ ਸਰੂਪ, ਦੇਖ ਸਰੂਪ ਪੂਰਨ ਭਈ ਆਸਾ। ਦਰਸ਼ਨ ਭੇਟਤ ਉਤਰੀ ਭੁਖ। ਚਾਰ ਪਦਾਰਥ ਅਸ਼ਟ ਮਹਾ ਸਿੱਧ।
ਸਿੱਧ।
ਚਾਰ ਪਦਾਰਥ ਅਸ਼ਟ ਮਹਾ ਸਿੱਧ, ਕਾਮ ਧੇਨ ਪਾਰ ਜਾਤ ਹਰ ਹਰ ਰੁਖ।
ਰੁੱਖ ਕਸ ਕੇ ਬੋਲਣਾ ਹੈ। ਕਾਮ ਤੇਨ ਪਾਰ ਜਾਤ ਹਰ ਹਰ ਰੁੱਖ।
ਨਾਨਕ ਸਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ।
ਧੁਖ ਪੋਲਾ ਹੀ ਬੋਲਣਾ, ਇਹਨੂੰ ਧੁੱਖ ਨਹੀਂ ਕਹਿਣਾ। ਟੋਡੀ ਮਹੱਲਾ ਪੰਜਵਾ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ੁਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹੁਰ ਕਛ ਨਾ ਵਿਚਾਰੇ। ਤਿਨ ਕਾ ਬਾਹੁਰ ਕਛ ਨਾ ਵਿਚਾਰੇ। ਨਾਮ ਰਤਨ ਸੋਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ।
ਟੋਡੀ ਮਹੱਲਾ ਨਾਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹੋ ਕਹਾ ਆਪਣੀ ਅਧਮਾਈ।
ਹਾਂਜੀ, ਕਹੋ ਕਹਾ, ਇੱਥੇ ਵਿਸਰਾਮ ਹੈ। ਆਪਣੀ ਆਦਮਾਈ।
ਕਹੋ ਕਹਾ ਆਪਣੀ ਅਧਮਾਈ, ਉਰਜਿਓ ਕਨਕ ਕਾਮਨੀ ਕੇ ਰਸ।
ਉਰਜਿਓ ਕਨਕ ਕਾਮਨੀ ਕੇ ਰਸ, ਕਨਕ ਸੋਨੇ ਅਤੇ ਕਾਮਨੀ ਇਸਤਰੀ ਦੇ ਰਸ, ਇੱਥੇ ਵਿਸਰਾਮ।
ਉਰਜਿਓ ਕਨਕ ਕਾਮਨੀ ਕੇ ਰਸ, ਨਹਿ ਕੀਰਤ ਪ੍ਰਭ ਗਾਈ। ਰਹਾਉ। ਜਗ ਝੂਠੇ ਕੋ ਸਾਥ ਜਾਨ ਕੈ, ਤਾਸਿਓ ਰੋਚ ਉਪਜਾਈ। ਦੀਨ ਬੰਦ ਸਿਮਰਿਓ ਨਹੀਂ ਕਬਹੂ, ਹੋਤ ਜੋ ਸੰਗ ਸਹਾਈ। ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਮਗਨ ਰਹਿਓ ਮਾਇਆ ਮੈਂ ਨਿਸ ਦਿਨ।
ਮੈਂ ਮੈਂ ਉਚਾਰਨ ਕਰਨਾ ਹੈ।
ਛੁਟੀ ਨ ਮਨ ਕੀ ਕਾਈ।
ਛੁਟੀ ਨਾ ਮਨ ਕੀ ਕਾਈ।
ਕਹਿ ਨਾਨਕ ਅਬ ਨਾਹਿ ਅਨਿਤ ਗਾਤ, ਬਿਨ ਹਰ ਕੀ ਸਰਨਾਈ।
ਕਹਿ ਨਾਨਕ ਅਬ ਨਾਹਿ ਅਨੰਤ ਗਾਤ, ਇਥੇ ਵਿਸਰਾਮ। ਬਿਨ, ਇਥੇ ਯਮਕ ਲਾ ਦੇਣੀ ਹੈ, ਹਰ ਕੀ ਸਰਨਾਈ।
ਟੋਡੀ ਬਾਣੀ ਭਗਤਾਂ ਕੀ।
ਇੱਥੇ ਭਗਤਾਂ ਬਿੰਦੀ ਲੱਗੀ ਹੋਈ ਹੈ, ਉਚਾਰਨ ਕਰਨਾ ਹੈ। ਟੋਡੀ ਬਾਣੀ ਨਹੀਂ ਕਹਿਣਾ, ਟੋਡੀ ਬਾਣੀ ਭਗਤਾਂ ਕੀ।
ਟੂਟੀ ਬਾਣੀ
ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ।
ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ।
ਜਲ ਕੀ ਮਾਛਲੀ ਚਰੈ ਖਜੂਰ।
ਜਲ ਕੀ ਮਾਛੁਲੀ, ਇੱਥੇ ਵਿਸਰਾਮ, ਚਰੈ ਖਜੂਰ, ਚਰੈ ਭਾਰਾ ਬੋਲਣਾ।
ਕਾਏ ਰੇ ਬਗਬਾਦ ਲਾਇਓ।
ਬਾਪ।
ਕਾਇ ਰੇ ਬਕਬਾਦ ਲਾਇਓ। ਕਿੰਨਾ ਇਹ ਸ਼ਬਦ ਕੈਸਾ ਬੋਲਿਆ ਭਗਤ ਜੀ ਨੇ। ਕਹਿੰਦੇ ਕਿਉਂ ਬਕਵਾਸ ਲਾਈ ਹੋਈ ਹੈ? ਕੋਈ ਕਹਿੰਦਾ ਨੇੜੇ ਹੈ ਰੱਬ, ਕੋਈ ਕਹਿੰਦਾ ਦੂਰ ਹੈ। ਉਹਨਾਂ ਦੀ ਗੱਲ ਕੀਤੀ ਜਿਹੜੇ ਕਮਾਈ ਨਹੀਂ ਕਰਦੇ, ਪੜ੍ਹ ਕੇ ਬਸ ਦੂਜਿਆਂ ਨੂੰ ਹੀ ਕਹੀ ਜਾਂਦੇ ਆ। ਜਲ ਕੀ ਮਛਲੀ ਮਛਲੀ ਚਰੈ ਖਜੂਰ, ਕਹਿੰਦੇ ਜਿਵੇਂ ਪਾਣੀ ਦੀ ਮਛਲੀ ਖਜੂਰ ਤੇ ਚੜ ਜਾਵੇ, ਨਹੀਂ ਚੜ ਸਕਦੀ। ਯਾਨੀ ਕਹਿੰਦੇ ਕਿਉਂ ਐਵੇਂ ਬਕਵਾਸ ਲਾਈ ਹੋਈ ਹੈ? ਜੇਨ ਹਰ ਪਾਇਓ ਤਿਨਹਿ ਛਪਾਇਓ। ਉਹਦਾ ਤਾਂ ਉਤੇ ਗੁਪਤ ਹੀ ਰਹਿੰਦੇ ਹਨ, ਬੋਲ ਹੀ ਨਹੀਂ ਸਕਦੇ ਹਨ।
ਜਿਨ ਹਰ ਪਾਇਓ ਤਿਨਹਿ ਛਪਾਇਓ। ਰਹਾਉ। ਪੰਡਤ ਹੋਏ ਕੈ ਵੇਦ ਬਖਾਨੈ।
ਕਿਉਂਕਿ ਪੰਡਤ ਨਾਲ ਚਰਚਾ ਹੋ ਰਹੀ ਸੀ ਨਾ, ਉਹ ਕਹਿੰਦਾ ਮੈਂ ਵਿੱਦਿਆ ਬਹੁਤ ਪੜ੍ਹਿਆ ਹੋਇਆ, ਮੇਰੇ ਨਾਲ ਚਰਚਾ ਕਰੋ। ਕਹਿੰਦੇ ਤੁਸੀਂ ਤਾਂ ਪੰਡਤ ਹੋ ਕੇ ਵੇਦਾਂ ਦਾ ਵਖਿਆਨ ਕਰਦੇ ਹੋ,
ਮੂਰਖ ਨਾਮ ਦੇਵ ਰਾਮਹਿ ਜਾਣੈ।
ਪਰ ਜਿਹਦੀ ਤੁਸੀਂ ਗੱਲ ਕਰਦੇ ਹੋ, ਮੈਂ ਮੂਰਖ ਨਾਮਦੇਵ ਉਸ ਨੂੰ ਜਾਣਦਾ ਹਾਂ, ਮੇਰਾ ਸੰਪਰਕ ਹੋਇਆ ਹੈ।
ਕੌਣ ਕੋ ਕਲੰਕ ਰਹਿਓ।
ਚਲੋ ਜੀ ਅੱਗੇ ਪੜੋ ਜੀ ਸ਼ਬਦ।
ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ। ਪਤਿਤ ਪਵਿੱਤ ਭਏ RAM ਕਹਿਤ ਹੀ।
ਹਾਂਜੀ, ਪਤਿਤ ਪਵਿੱਤ ਭਏ, ਇੱਥੇ ਵਿਸਰਾਮ ਲਾ ਦੇਣਾ ਹੈ। ਰਾਮ ਕਹਿਤ ਹੀ।
ਰਹਾਉ। RAM ਸੰਗ ਨਾਮ ਦੇਵ ਜਨ।
ਨਹੀਂ, ਨਾਮਦੇਵ ਪਦ ਤੇ ਵਿਸਰਾਮ ਹੈ। ਰਾਮ ਸੰਗ ਨਾਮਦੇਵ।
RAM ਸੰਗ ਨਾਮ ਦੇਵ ਜਨ ਕੋ ਪ੍ਰਤਗਿਆ ਆਈ।
ਹਾਂਜੀ, ਇਹ ਪ੍ਰਤੀਗਿਆ ਨਹੀਂ ਕਹਿਣਾ, ਪ੍ਰਤੱਗਿਆ ਉਚਾਰਨ ਕਰਨਾ।
ਇਕਾਦਸੀ ਬ੍ਰਤ ਰਹੈ।
ਹਾਂਜੀ, ਏਕਾਦਸ਼ੀ ਨਹੀਂ ਕਹਿਣਾ, ਇਕਾਦਸ਼ੀ ਪਾਠ ਇਕੱਠਾ ਹੀ ਕਰਨਾ। ਇਕਾਦਸ਼ੀ ਬ੍ਰਤ ਰਹੈ।
ਇਕਾਦਸੀ ਬ੍ਰਤ ਰਹੈ ਕਾਹੇ ਕੋ ਤੀਰਥ ਜਾਈ। ਭਨਤ ਨਾਮ ਦੇਵ ਸੁਕ੍ਰਿਤ ਸਮਤ ਭਏ।
ਭਨਤ ਨਾਮਦੇਵ ਸੁਕ੍ਰਿਤ ਸਮਤ ਭਏ।
ਗੁਰਮਤਿ RAM ਕਹੈ ਕੋ ਕੋ ਨ ਬੈਕੁੰਠ ਗਏ।
ਗੁਰਮਤਿ ਰਾਮ ਕਹਿ, ਇੱਥੇ ਵਿਸਰਾਮ। ਕੋ ਕੋ ਨਾ ਬੈਕੁੰਠ ਗਏ, ਕੋ ਕੋ ਇਕੱਠਾ ਨਹੀਂ ਕਹਿ ਦੇਣਾ, ਕੌਣ ਕੌਣ, ਯਾਨੀ ਕੋ ਕੋ ਨਾ ਬੈਕੁੰਠ ਗਏ। ਤੀਨ ਛੰਦੇ ਖੇਲ ਆਛੈ। ਰਹਾਉ। ਕੁੰਭਾਰ ਕੇ ਘਰ ਹਾਂਡੀ ਆਛੈ, ਰਾਜਾ ਕੇ ਘਰ ਸਾਂਢੀ ਗੋ। ਇਹ ਗੋ ਜਿੰਨੇ ਪਦ ਹਨ ਵੱਖਰੇ ਉਚਾਰਨ ਕਰਨੇ ਹਨ। ਸਾਂਢੀ ਗੋ, ਹਾਂਡੀ ਗੋ, ਇਸ ਤਰ੍ਹਾਂ ਨਹੀਂ ਕਹਿਣਾ। ਰਾਜਾ ਕੇ ਘਰ ਸਾਂਢੀ, ਇੱਥੇ ਠਮਕ ਲਾ ਦੇਣੀ ਹੈ, ਗੋ। ਬਾਹਮਣ ਕੇ ਘਰ ਰਾਂਡੀ ਆਛੈ, ਰਾਂਡੀ ਸਾਂਢੀ ਹਾਂਡੀ ਗੋ। ਬਾਣੀਏ ਕੇ ਘਰ ਹੀਂਗ ਆਛੈ, ਭੈਸਰ ਮਾਥੈ ਸੀਂਗ ਗੋ। ਦੇਵਲ ਮੱਧੇ ਲੀਗ ਆਛੈ, ਲੀਗ ਸੀਗ ਹੀਗ ਗੋ। ਤੇਲੀ ਕੈ ਘਰ ਤੇਲ ਆਛੈ, ਜੰਗਲ ਮੱਧੇ ਬੇਲ ਗੋ। ਮਾਲੀ ਕੇ ਘਰ ਕੇਲ ਆਛੈ, ਕੇਲ ਬੇਲ ਤੇਲ ਗੋ। ਸੰਤਾ ਮੱਧੇ ਗੋਬਿੰਦ ਆਛੈ, ਗੋਕਲ ਮੱਧੇ ਸਿਆਮ ਗੋ। ਨਾਮੇ ਮੱਧੇ RAM ਆਛੈ, RAM ਸਿਆਮ ਗੋਬਿੰਦ ਗੋ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।